ਹੁਕਮ ਰੱਬ ਦਾ। ਹੁਕਮ ਕੀ ਹੈ? ਹੁਕਮ ਉਸ ਰੱਬ ਦਾ ਸੱਚ ਹੈ, ਉਸ ਰੱਬ ਨੂੰ ਜੋ ਚੰਗਾ ਲੱਗਦਾ ਹੈ, ਜੋ ਉਸਨੇ ਕੁਦਰਤ ਦੇ ਵਿੱਚ ਵਸਾਇਆ ਹੋਇਆ ਹੈ, ਜਿਸ ਨਿਯਮ ਦੇ ਤਹਿਤ ਸਾਰਾ ਪੁਲਾੜ, ਸਾਰੀ ਕੁਦਰਤ ਚਲਾਏਮਾਨ ਹੈ। ਉਹ ਇੱਕੋ ਵਾਰ ਹੈ ਉਸ ਦਾ ਹੁਕਮ, ਉਹ ਨਿਰੰਤਰ ਚੱਲ ਰਿਹਾ ਹੈ। ਸਭ ਕੁਝ ਹੁਕਮ ਵਿੱਚ ਹੈ, ਸਭ ਕੁਝ ਹੁਕਮ ਵਿੱਚ ਹੀ ਹੋ ਰਿਹਾ ਹੈ, ਹੁਕਮ ਤੋਂ ਬਾਹਰ ਕੁਝ ਨਹੀਂ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇੱਕ ਚੋਰ, ਡਾਕੂ, ਬਲਾਤਕਾਰੀ ਵੀ ਹੁਕਮ ਦੀ ਪਾਲਣਾ ਕਰ ਰਿਹਾ ਹੈ, ਬਸ ਉਸ ਨੂੰ ਹੁਕਮ ਦੇਣ ਵਾਲਾ ਰੱਬ ਨਹੀਂ ਬਲਕਿ ਸ਼ੈਤਾਨ ਹੈ। ਉਸ ਦਾ ਸ਼ੈਤਾਨ ਮਨ, ਉਸ ਦੇ ਦਿਮਾਗ ਦੇ ਵਿੱਚ ਜੋ ਸ਼ੈਤਾਨਤਾ ਵਸੀ ਹੋਈ ਹੈ, ਉਸ ਦਾ ਹੁਕਮ ਮੰਨਦਾ ਹੈ। ਜਿਵੇਂ ਸਰੀਰ ਦੇ ਕਿਸੇ ਹਿੱਸੇ ਵਿੱਚ ਕੋਈ ਹਰਕਤ ਹੋਵੇ, ਖੁਜਲੀ ਆਦਿ, ਤਾਂ ਮਨ ਜਾਂ ਸਾਡਾ ਦਿਮਾਗ ਹੁਕਮ ਦਿੰਦਾ ਹੈ ਕਿ ਫਲਾਂ ਅੰਗ ਦਾ ਧਿਆਨ ਕਰ। ਸਾਡਾ ਹੱਥ ਇੱਕਦਮ ਉਸ ਅੰਗ ਤੱਕ ਪੁੱਜ ਜਾਂਦਾ ਹੈ, ਖੁਜਲੀ ਆਦਿ ਮਿਟ ਜਾਂਦੀ ਹੈ। ਇਸੇ ਤਰ੍ਹਾਂ ਜੋ ਵੀ ਸਾਡੇ ਆਲੇ ਦੁਆਲੇ ਦਿਖਦਾ ਹੈ, ਘਟਦਾ ਹੈ, ਉਸ ਪ੍ਰਤੀ ਸਾਡੇ ਦਿਮਾਗ ਤੋਂ ਹੁਕਮ ਮਿਲਦਾ ਹੈ। ਅਸੀਂ ਹਰਕਤ ਕਰਦੇ ਹਾਂ ਜਾਂ ਉਸ ਪ੍ਰਤੀ ਆਪਣੇ ਵਿਚਾਰ ਬਣਾਉਂਦੇ ਹਾਂ। ਬਸ ਇਹੀ ਹੁਕਮ ਹੈ। ਇਸ ਹੁਕਮ ਨੂੰ ਅਸੀਂ ਰੱਬ ਵਾਲਾ ਹੁਕਮ ਬਣਾਉਣਾ ਹੈ, ਸੱਚ ਵਾਲਾ ਹੁਕਮ ਬਣਾਉਣਾ ਹੈ, ਚੰਗਿਆਈਆਂ ਵਾਲਾ ਹੁਕਮ ਬਣਾਉਣਾ ਹੈ, ਰੱਬ ਵਾਲਾ ਹੁਕਮ। ਰੱਬ ਨੂੰ ਸੱਚ ਚੰਗਾ ਲੱਗਦਾ ਹੈ। ਰੱਬ ਭਾਵ ਰਵਿਆ ਹੋਇਆ, ਸਮਾਇਆ ਹੋਇਆ ਸਾਰਿਆਂ ਵਿੱਚ, ਕੁਦਰਤ ਦੇ ਵਿੱਚ, ਸਾਡੇ ਵਿੱਚ, ਹਰ ਕਿਸੇ ਵਿੱਚ। ਹੁਕਮ ਉਹੀ ਹੈ ਰੱਬ ਦਾ, ਜਿਵੇਂ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ। ਉਸ ਨੂੰ ਕੀ ਚੰਗਾ ਲੱਗਦਾ ਹੈ? ਉਸ ਨੂੰ ਇਮਾਨਦਾਰੀ ਚੰਗੀ ਲੱਗਦੀ ਹੈ, ਆਪਸੀ ਪਿਆਰ ਚੰਗਾ ਲੱਗਦਾ ਹੈ, ਜ਼ਿੰਮੇਵਾਰੀਆਂ ਨਿਭਾਉਣਾ ਚੰਗਾ ਲੱਗਦਾ ਹੈ, ਸਮਾਜ ਨੂੰ ਸੋਹਣਾ ਬਣਾਉਣਾ ਚੰਗਾ ਲੱਗਦਾ ਹੈ, ਸੱਚ ਬੋਲਣਾ ਚੰਗਾ ਲੱਗਦਾ ਹੈ, ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣਾ ਉਸ ਨੂੰ ਚੰਗਾ ਨਹੀਂ ਲੱਗਦਾ। ਇਹ ਸਾਰੀਆਂ ਚੰਗਿਆਈਆਂ ਹੀ ਉਸ ਰੱਬ ਦਾ ਰੂਪ ਹਨ, ਉਸ ਦਾ ਹੁਕਮ ਹੈ, ਉਸ ਦਾ ਭਾਣਾ ਹੈ, ਉਸ ਦਾ ਭਾਣਾ ਹੀ ਉਸ ਦਾ ਹੁਕਮ ਹੈ, ਉਸੇ ਨੂੰ ਅਸੀਂ ਮੰਨਣਾ ਹੈ। ਸੋ ਜਦੋਂ ਅਸੀਂ ਕਿਸੇ ਘਟਨਾ, ਵਿਅਕਤੀ ਆਦਿ ਬਾਰੇ ਵਿਚਾਰ ਬਣਾਉਂਦੇ ਹਾਂ ਤਾਂ ਰੱਬ ਨੂੰ ਹਿਰਦੇ ਵਿੱਚ ਵਸਾ ਕੇ ਬਣਾਉਣਾ ਚਾਹੀਦਾ ਹੈ। ਉਸ ਨੂੰ ਹਿਰਦੇ ਵਿੱਚ ਵਸਾ ਕੇ ਅਸੀਂ ਕੰਮ ਕਰਨਾ ਚਾਹੀਦਾ ਹੈ ਸਾਨੂੰ। ਸਮੇਂ-ਸਮੇਂ ਦੇ ਉੱਤੇ ਅਸੀਂ ਕੁਝ ਨਾ ਕੁਝ ਕਰਦੇ ਰਹਿੰਦੇ ਹਾਂ, ਕਦਮ-ਕਦਮ 'ਤੇ ਸਾਡੇ ਵਿਚਾਰ ਉਪਜਦੇ ਰਹਿੰਦੇ ਹਾਂ, ਘਟਨਾਵਾਂ ਨੂੰ ਦੇਖ ਕੇ, ਸਥਿਤੀਆਂ ਨੂੰ ਦੇਖ ਕੇ, ਲੋਕਾਂ ਨੂੰ ਦੇਖ ਕੇ, ਜਿਸ ਦੇ ਪ੍ਰਭਾਵ ਵਿੱਚ ਆਉਂਦੇ ਹਾਂ ਅਸੀਂ। ਫਿਰ ਸਾਡੇ ਮਨ ਵਿੱਚ ਵਿਚਾਰ ਆਉਂਦੇ ਆ, ਉਹ ਵਿਚਾਰ ਸਾਡੇ ਕੰਮਾਂ ਦਾ ਰੂਪ ਲੈਂਦੇ ਨੇ। ਉਹਨਾਂ ਵਿਚਾਰਾਂ ਵਿੱਚ ਅਸੀਂ ਰੱਬ ਨੂੰ ਵਸਾਉਣਾ ਹੈ। ਬਸ ਸਾਡਾ ਸਵਾਰਥ ਅੱਗੇ ਨਾ ਆਵੇ, ਪਰਮਾਰਥ ਅੱਗੇ ਆਵੇ, ਸੱਚ ਅੱਗੇ ਆਵੇ। ਅਸੀਂ ਉਸ ਸੱਚ ਨੂੰ, ਉਸ ਰੱਬ ਨੂੰ, ਉਸ ਹੁਕਮ ਨੂੰ ਸਮਝੀਏ। ਜਿਵੇਂ ਸਮਾਜ ਨੂੰ ਚੰਗਾ ਬਣਾਉਣਾ ਬਣਾਉਣ ਵਿੱਚ ਸਹਾਇਕ ਗੱਲਾਂ ਅਤੇ ਕੰਮ ਸਭ ਹੁਕਮ ਹੀ ਹੈ।
ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਸਹਾਇਕ ਗੱਲਾਂ ਅਤੇ ਕੰਮ, ਵਿਚਾਰ ਸਭ ਉਸ ਰੱਬ ਦਾ ਹੁਕਮ ਹੈ, ਉਸ ਸੱਚੇ ਦਾ ਹੁਕਮ ਹੈ। ਜਦੋਂ ਅਸੀਂ ਕੋਈ ਕੰਮ ਕਰਨ ਜਾਂਦੇ ਹਾਂ ਤਾਂ ਇੱਕ ਆਵਾਜ਼ ਆਉਂਦੀ ਹੈ ਕਿ ਇਹ ਗਲਤ ਹੈ, ਤਾਂ ਸਮਝੋ ਰੱਬ ਦਾ ਹੁਕਮ ਸਾਨੂੰ ਉਹ ਕੰਮ ਕਰਨ ਲਈ ਮਨ੍ਹਾ ਕਰ ਰਿਹਾ ਹੈ। ਸਮਝੋ ਸਾਡੇ ਅੰਦਰ ਰੱਬ ਵਸਿਆ ਹੋਇਆ ਹੈ, ਬਸ ਉਸ ਨੂੰ ਮੰਨ ਲੈਣਾ ਹੀ ਹੁਕਮ ਹੈ, ਉਸ ਤੇ ਰੁਕ ਲੈ ਰੁਕ ਜਾਣਾ। ਜਿਵੇਂ ਗੁਰਬਾਣੀ ਫਰਮਾਨ ਹੈ, ਬਿਲੰਬ ਪਾਪੰ ਨੈ ਬਿਲੰਬ ਧਰਮੰ, ਵੀ ਬਿਲੰਬ ਪਾਪੰ, ਜਿਹੜਾ ਗਲਤ ਕੰਮ ਕਰਨ ਜਾ ਰਹੇ ਹੋ ਤਾਂ ਰੁਕ ਜਾਓ, ਰੋਕਣ ਵਾਲਾ ਅੰਦਰ ਬੈਠਿਆ ਹੈ। ਸਮਝੋ ਰੱਬ ਅੰਦਰ ਵਸਿਆ ਹੋਇਆ ਹੈ। ਜੇਕਰ ਇਸ ਤਰ੍ਹਾਂ ਦੀ ਆਵਾਜ਼ ਅੰਦਰੋਂ ਨਹੀਂ ਆਉਂਦੀ ਅਤੇ ਅਸੀਂ ਬਾਰ-ਬਾਰ ਗਲਤ ਕੰਮ, ਪਾਪ ਕਰਮ ਕਰਦੇ ਹਾਂ, ਤਾਂ ਸਮਝੋ ਰੱਬ ਸਾਡੇ ਅੰਦਰ ਨਹੀਂ ਵਸਿਆ, ਕਿਉਂਕਿ ਸਾਨੂੰ ਰੋਕਣ ਵਾਲਾ ਖਸਮ ਨਹੀਂ ਹੈ। ਸ਼ੈਤਾਨ ਦਾ ਹੁਕਮ ਅਸੀਂ ਮੰਨੀ ਜਾ ਰਹੇ ਹਾਂ। ਅੰਦਰੋਂ ਰੱਬ ਦੀ ਆਵਾਜ਼ ਸ਼ੁਰੂਆਤੀ ਕੰਮਾਂ ਲੈਣ ਵੇਲੇ, ਡਿਸੀਜਨਾਂ, ਨਿਰਣਾ ਲੈਣ ਵੇਲੇ ਆਉਂਦੀ ਹੈ, ਲੇਕਿਨ ਜਦੋਂ ਅਸੀਂ ਉਸ ਸੱਚ ਦੀ ਆਵਾਜ਼ ਨੂੰ ਉਲਾਂਭੇ ਕਰਕੇ ਗਲਤ ਕੰਮ ਕਰ ਲੈਂਦੇ ਹਾਂ ਤਾਂ ਉਹ ਆਵਾਜ਼ ਆਉਣੀ ਵੀ ਬੰਦ ਹੋ ਜਾਂਦੀ ਹੈ, ਉਹ ਰੱਬ ਦਾ ਹੁਕਮ ਸੁਣਨਾ ਵੀ ਬੰਦ ਹੋ ਜਾਂਦਾ ਹੈ। ਫਿਰ ਉਸ ਆਦਤ ਪੈ ਜਾਂਦੀ ਹੈ ਮੰਦੇ ਕਰਮਾਂ ਦੀ, ਫਿਰ ਅੰਦਰੋਂ ਸ਼ੈਤਾਨ ਦਾ ਹੁਕਮ ਚੱਲਦਾ ਹੈ, ਫਿਰ ਮੰਦੇ ਕਰਮ ਚੰਗੇ ਲੱਗਦੇ ਹਨ। ਸੱਚ ਹੁਕਮ ਭਾਵ ਰੱਬ ਦੀ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ ਉਦੋਂ। ਬਸ ਇਸ ਨੂੰ ਹੀ ਅਸੀਂ ਸਮਝਣਾ ਕਿ ਇਸ ਦੇ ਅੰਦਰ ਸੱਚ ਹੁਕਮ ਰੱਬ ਵਸਿਆ ਅਤੇ ਕਿਸ ਦੇ ਅੰਦਰ ਸ਼ੈਤਾਨ ਹੁਕਮ ਵਸਿਆ। ਸ਼ੈਤਾਨ ਦਾ ਹੁਕਮ ਕਿਸ ਦੇ ਅੰਦਰ ਵਸਿਆ, ਸੱਚ ਦਾ ਰੱਬ ਦਾ ਹੁਕਮ ਕਿਸ ਦੇ ਅੰਦਰ ਵਸਿਆ। ਇਹ ਚੀਜ਼ਾਂ ਅਸੀਂ ਸਮਝਣੇ। ਆਪਾਂ ਅਸੀਂ ਆਪਣੇ ਅੰਦਰ ਸੱਚ ਰੱਬ ਦੇ ਹੁਕਮ ਨੂੰ ਵਸਾਉਣਾ ਹੈ। ਸਭ ਹੁਕਮ ਵਿੱਚ ਇਹ ਹੈ, ਕੋਈ ਰੱਬ ਦੇ ਹੁਕਮ ਵਿੱਚ ਉਸ ਤੋਂ ਬਾਹਰ ਨਹੀਂ ਹੈ। ਕੋਈ ਸ਼ੈਤਾਨ ਦੇ ਹੁਕਮ ਵਿੱਚ ਹੈ, ਕੋਈ ਰੱਬ ਦੇ ਹੁਕਮ ਵਿੱਚ ਹੈ, ਸਭ ਹੈ ਤਾਂ ਹੁਕਮ ਵਿੱਚ ਹੈ। ਤੇ ਅਸੀਂ ਸ਼ੈਤਾਨ ਦੇ ਹੁਕਮ ਵਿੱਚ ਨਹੀਂ, ਰੱਬ ਦੇ ਸੱਚ ਦੇ ਉਸ ਦੇ ਭਾਣੇ ਵਿੱਚ ਵਿਚਰਨਾ ਹੈ, ਉਸ ਦੇ ਹੁਕਮ ਨੂੰ ਅਸੀਂ ਅੰਦਰ ਵਸਾਉਣਾ ਹੈ। ਇਹੀ ਹੈ ਕਿ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਸਭ ਕੁਝ ਹੁਕਮ ਹੀ ਹੈ। ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ ਕਿ ਸਚਿਆਰਤਾ ਕੀ ਹੈ, ਸੱਚਾ ਕਿਵੇਂ ਬਣਨਾ ਹੈ। ਸੱਚ ਦੀ ਗੱਲ ਕੀਤੀ ਗਈ ਹੈ ਗੁਰਬਾਣੀ ਵਿੱਚ, ਤੇ ਉਹ ਸੱਚ ਬਣਨ ਦਾ ਜਵਾਬ ਗੁਰੂ ਨਾਨਕ ਪਾਤਸ਼ਾਹ ਦਿੰਦੇ ਹਨ ਕਿ ਭਈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਵੀ ਰਜਾਈ ਦੇ ਰੱਬ ਦੇ ਹੁਕਮ ਦੇ ਵਿੱਚ ਚੱਲਣਾ। ਤੇ ਉਹ ਹੁਕਮ ਕਿੱਥੇ ਆ, ਉਹ ਪ੍ਰਸ਼ਨ ਬਣਦਾ ਹੈ ਕਿ ਹੁਕਮ ਕਿਵੇਂ ਮੰਨਣਾ, ਹੁਕਮ ਕਿੱਥੋਂ ਮਿਲੂਗਾ। ਤੇ ਹੁਕਮ ਦੀ ਆਪਾਂ ਕੋਸ਼ਿਸ਼ ਕੀਤੀ ਹੈ ਕਿ ਹੁਕਮ ਸਾਡੇ ਅੰਦਰ ਹੀ ਹੈ, ਗੁਣਾਂ ਦੇ ਰੂਪ ਦੇ ਵਿੱਚ, ਚੰਗਿਆਈਆਂ ਤੇ ਬੁਰਾਈਆਂ ਦੇ ਰੂਪ ਦੇ ਵਿੱਚ ਜੋ ਅਸੀਂ ਵਿਚਾਰ ਬਣਾਉਂਦੇ ਹਾਂ।
ਉਹ ਰੱਬ ਵੱਲੋਂ ਦਿੱਤੇ ਹੋਏ ਚੰਗੇ ਵਿਚਾਰ। ਬੁਰੇ ਵਿਚਾਰ ਅਸੀਂ ਸਵਾਰਥ ਵਸ ਹੋ ਕੇ ਕਰਦੇ ਹਾਂ, ਉਸ ਨੂੰ ਆਪਾਂ ਸ਼ੈਤਾਨ ਦਾ ਰੂਪ ਦੇ ਦਿੰਦੇ ਹਾਂ ਵੀ ਸ਼ੈਤਾਨ ਮਨ ਵਿੱਚ ਵਸਿਆ ਹੋਇਆ ਹੈ। ਉੱਦਾਂ ਸ਼ੈਤਾਨ ਕੋਈ ਬਾਹਰੋਂ ਕੋਈ ਨਹੀਂ ਆਉਣਾ, ਅਸੀਂ ਆਪ ਸ਼ੈਤਾਨ ਬਣ ਜਾਂਦੇ ਹਾਂ, ਆਪ ਹੀ ਅਸੀਂ ਭਗਵਾਨ ਬਣ ਜਾਂਦੇ ਹਾਂ। ਕਿ ਚੰਗੇ ਕੰਮ ਕਰਾਂਗੇ ਤਾਂ ਰੱਬ ਦਾ ਰੂਪ ਹੋ ਜਾਂਦੇ ਆ, ਮਾੜੇ ਕਰਾਂਗੇ ਤਾਂ ਸ਼ੈਤਾਨ ਦਾ ਰੂਪ ਹੋ ਜਾਂਦੇ ਆ। ਅਤੇ ਜੋ ਅੰਦਰ ਸਾਡੇ ਫੁਰਨੇ ਉੱਠਦੇ ਆ, ਵਿਚਾਰ ਉੱਠਦੇ ਆ, ਉਹੀ ਸਭ ਕੁਛ ਹੈ। ਹੁਕਮ ਪਰਮਾਤਮਾ ਵੱਲੋਂ ਹੀ ਹੈ ਸਾਡੇ ਅੰਦਰ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਹੁਕਮ ਨੂੰ ਸਮਝਣ ਦੀ। ਇਹ ਲੜੀ ਹੋਰ ਅੱਗੇ ਚੱਲੇਗੀ। ਕਿਸੇ ਵੀ ਵੀਰ ਭੈਣ ਦਾ ਕੋਈ ਸਵਾਲ ਤਾਂ ਪਲੀਜ਼ ਕਮੈਂਟ ਦੇ ਵਿੱਚ ਕਰੀਏ, ਅਸੀਂ ਉਸ ਨੂੰ ਹੋਰ ਸਹੀ ਤਰੀਕੇ ਦੇ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਵੀ ਵਧੀਆ ਵਿਚਾਰ ਕੋਈ ਵੀਰ ਭੈਣ ਕਰ ਸਕਦਾ ਹੈ, ਕਮੈਂਟ ਦੇ ਵਿੱਚ ਦੱਸ ਦੇਣਾ ਜੀ ਕਿ ਹੋਰ ਕਿਸ ਢੰਗ ਨਾਲ ਹੁਕਮ ਦੀ ਵਿਆਖਿਆ ਹੋ ਸਕਦੀ ਹੈ। ਉਸ ਤਰ੍ਹਾਂ ਉਸ ਢੰਗ ਨਾਲ ਵੀ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਕਮੈਂਟ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।